ਸਕਦੇ ਹੋ?
ਸਾਂਭਣ ਮੈਂ ਤਾਂ ਹੀ ਕੱਲ ਗਿਆ ਸੀ ਮੈਂ ਤੇ।
ਵੇਖੋ ਭਾਜੀ, ਕਿੰਨਵੀਂ ਵਾਰ ਗਏ ਜੇ?
ਆਪਾਂ ਵੀਰ ਜੀ ਕੋਈ ਮਿਸਬਿਹੇਵ ਨਹੀਂ ਕੀਤਾ।
ਮੈਂ ਤੀਜੀ ਵਾਰੀ ਗਿਆ।
ਨਹੀਂ, ਜ਼ਿਆਦਾ ਹੋ ਆਏ ਆ।
ਤੀਜੀ ਵਾਰੀ।
ਅੱਗੇ ਇੱਕ ਵਾਰੀ ਤੇ ਤੁਹਾਨੂੰ ਜ਼ਿਆਦਾ। ਸੁਨੀਲ ਵਰਮਾ, ਜਿਹੜੀ ਗੱਲ ਆ ਉਹਨੂੰ ਕਲੀਅਰ ਕਰੋ। ਵੀਰ ਜੀ, ਇਹ ਕਿੰਨੀ ਚਾਰੇ ਵਾਰੀ ਚਲੇ ਗਏ।
ਤਿੰਨ ਤੋਂ ਚਾਰ ਵਾਰੀ ਹੋ ਗਿਆ ਹੋਵੇ।
ਭਾਵੇਂ ਇੱਕ ਵਾਰੀ ਹੋਵੇ। ਹਾਂ, ਤਿੰਨ ਤੋਂ ਚਾਰ ਵਾਰਾਂ ਤੁਹਾਡਾ ਮਤਲਬ ਲੈ ਆਉਂਦੇ ਹੋ, ਫਿਰ ਉਹ ਪ੍ਰੋਸੈਸ ਚੱਲ ਪਿਆ, ਫਿਰ ਛੱਡ ਆਏ, ਫਿਰ ਲੈ ਆਏ, ਫਿਰ ਛੱਡ ਆਏ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਤੁਸੀਂ ਫਿਰ ਚੌਥੀ ਵਾਰ ਲੈਣ ਗਏ ਹੋ।
ਹੂੰ ਹੂੰ
ਹੁਣ ਅਸੀਂ ਕੁੜੀ ਇਸ ਕਰਕੇ ਨਹੀਂ ਤੁਹਾਡੇ ਨਾਲ ਤੋਰੀ ਵੀ ਤਿੰਨ ਵਾਰ ਅੱਗੇ ਹੋ ਗਿਆ, ਚੌਥੀ ਵਾਰੀ ਤੁਸੀਂ ਫੇਰ ਆ ਗਏ ਜੇ, ਕੱਲ ਨੂੰ ਫੇਰ ਤੁਸੀਂ ਜਾ ਕੇ ਉਹਨੂੰ ਕੁੱਟ ਕੇ ਫੇਰ ਭੇਜ ਦੋਗੇ।
ਹੂੰ ਹੂੰ। ਬਿਲਕੁਲ।
ਇਹ ਪ੍ਰੋਸੈਸ ਇਦਾਂ ਹੀ ਚੱਲਦਾ ਰਹਿਣਾ।
ਹੂੰ ਹੂੰ
ਤੇ ਆਪਾਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚੀਏ, ਇਹ ਚੀਜ਼ ਦਾ ਪੱਕਾ ਹੱਲ ਕਰੀਏ ਵੀ ਜੇ ਤੇ ਤੁਸੀਂ ਰੱਖ ਸਕਦੇ ਹੋ ਤੇ ਫਿਰ ਵੀ ਦੱਸੋ, ਜੇ ਨਹੀਂ ਰੱਖ ਸਕਦੇ ਫਿਰ ਵੀ ਦੱਸੋ।
ਹੂੰ।
ਹੁਣ ਤੁਸੀਂ ਕਹਿੰਦੇ ਹੋ ਮੇਰਾ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ।
ਹਾਂ।
ਉਹਦੇ ਦੋ ਚੀਜ਼ਾਂ ਨੇ ਭਾਜੀ।
ਹਾਂਜੀ।
ਇੱਕ ਤਾਂ ਤੁਸੀਂ ਆਪਣਾ ਮਨ ਬਣਾਉਣਾ, ਦੂਜਾ ਤੁਸੀਂ ਮਨ ਵੀ ਨਹੀਂ ਬਣਦਾ, ਤੁਸੀਂ ਆਪਣੀ ਫੈਮਿਲੀ ਤੇ ਘੱਟੋ ਘੱਟ ਵੇਖੋ ਵੀ ਯਾਰ ਮੇਰਾ ਪਰਿਵਾਰ ਵਾ।
ਬਿਲਕੁਲ।
ਹੁਣ ਤੁਹਾਡਾ ਯਾਰ ਦੋਸਤ ਆ, ਤੁਹਾਡੇ ਘਰ ਦੀ ਇੱਜ਼ਤ, ਤੁਹਾਡੀ ਘਰ ਵਾਲੀ ਆ, ਉਹਨੂੰ comment ਕਰਨ ਡਿਆ ਆ ਤੇ ਤੁਸੀਂ ਅੱਗੋਂ ਕਹਿਣ ਡਏ ਹੋ ਵੀ ਰਹਿਣ ਦੇ ਯਾਰ, ਸਾਡਾ ਸ਼ਹਿਰਦਾਰੀ ਦਾ ਮਸਲਾ। ਇਹ ਕਿੱਦਾਂ ਦਾ ਸ਼ਹਿਰਦਾਰੀ ਹੋਈ? ਤੁਸੀਂ ਅਗਲੇ ਨੂੰ ਕਹੋ ਮੇਰੇ ਘਰ ਦੀ ਇੱਜ਼ਤ ਆ, ਤੂੰ ਇੰਨੀ ਗੱਲ ਕਿੱਦਾਂ ਕਹਿਤੀ ਉਹਨੂੰ?
ਤੁਸੀਂ ਸਿੱਧੇ ਜਾਂਦੇ ਮਾਰਦੇ ਉਹਦੇ ਮੂੰਹ ਤੇ ਚਪੇੜ ਵੀ ਤੂੰ ਕੌਣ ਹੁੰਦਾ ਮੇਰੀ ਘਰ ਵਾਲੀ ਨੂੰ ਏਦਾਂ ਕਹਿਣ ਵਾਲਾ?
ਤੁਹਾਡਾ ਪਰਿਵਾਰ ਵਾ, ਤੁਹਾਡੇ ਘਰ ਦੀ ਇੱਜ਼ਤ ਆ। ਜਾਂ ਤੇ ਮੈਂ ਤੁਹਾਨੂੰ ਫੇਰ ਉਹ ਗੱਲ ਕਹੀ ਵੀ ਜਾਂ ਤੇ ਦੱਸੋ ਕਿਤੇ ਕੁੜੀ ਗਲਤ ਆ ਤੇ ਅਸੀਂ ਕੁੜੀ ਨੂੰ ਵੀ ਕਹੀਏ ਵੀ ਤੂੰ ਆਹ ਜਗ੍ਹਾ ਤੇ ਫਲਾਣੀ ਜਗ੍ਹਾ ਤੇ ਗਲਤ ਆ ਕੁੜੀਏ, ਹਨਾ?
ਮੰਮਾ, ਮਿੱਟੀ ਖਾ ਲਓ।
ਜਾਂ ਤੇ ਦੱਸੋ ਕਿਤੇ।
ਨਹੀਂ ਨਹੀਂ ਨਹੀਂ।
ਵੀਰੇ, ਕੋਈ ਗੱਲ ਕਰੋ, ਸਾਨੂੰ ਵੀ ਪਤਾ ਲੱਗੇ।
ਮੈਂ ਐਕਚੁਅਲੀ ਗੱਲ ਤਾਂ ਨਹੀਂ ਕਰਨ ਡਿਆ, ਮੇਰੀ ਸ਼ੂਗਰ ਵਧੀ ਦੀ ਹੈ। 300 300 ਪਲੱਸ, 100
ਅੱਛਾ, ਦੇਖੋ ਹੁਣ ਤੁਸੀਂ ਸ਼ੂਗਰ ਆ ਇਹਨਾਂ ਨੂੰ, ਫਿਰ ਵੀ ਸ਼ਰਾਬ ਨਹੀਂ ਛੱਡਦੇ ਪਏ।
ਨਹੀਂ, ਹੁਣ ਹੁਣੇ ਉਹ
ਸੋਚੋ ਵੀ
103 ਬੁਖਾਰ ਆ। ਗੱਡੀ 'ਚ ਜਾ ਕੇ ਵੇਖ ਲਓ, ਦਵਾਈ ਪਈ ਹੈ।
102 ਬੁਖਾਰ ਆ।
ਹਨਾ। ਬਾਜੀ, ਰੋਂਦੀ ਕਿਉਂ ਆ?
ਤੇ ਮੈਨੂੰ ਉਹਨਾਂ ਨੇ ORS ਦਿੱਤਾ ਵਾ ਕਿ ਇਹੋ ਪੀਣਾ ਵਾ।
ਕਿਹੜੀ ਗੱਲ ਰੋਂਦੀ ਮੈਂ?
ਇਹਦਾ ਖਾਧਾ ਤੇ ਨਹੀਂ ਫਿਰ ਕੁਛ?
ਕਿ ਸ਼ੂਗਰ ਦਾ ਬੰਦਾ ਮਰੀਜ਼ 300 300 ਸ਼ੂਗਰ ਰਹਿੰਦੀ, ਜਿਹਨੂੰ ਕੁਛ ਹੋ ਗਿਆ ਮੈਂ ਕਿੱਥੇ ਜਾਊਂਗੀ?
ਮੈਂ ਸਵੇਰ ਦਾ ਕੁਝ ਨਹੀਂ ਖਾਧਾ।
ਕਿੱਥੇ ਜਾਓ?
ਸਮਝਾਉਂਦੇ ਆ ਨਾ, ਤੁਸੀਂ ਗੁੱਸਾ ਨਾ ਕਰਿਓ। ਜੇ ਵੀਰ ਸ਼ਰਾਬ ਛੱਡਦਾ ਆ ਤੇ ਤੁਹਾਡੇ ਪੁੱਤ ਦੀ ਜ਼ਿੰਦਗੀ ਵਧਣੀ ਆ।
ਹਾਂਜੀ ਹਾਂਜੀ।
ਮੈਂ ਗੁੱਸਾ ਤੇ ਤਾਂ ਕਰਾਂ ਕਿ ਮੈਂ ਨਹੀਂ ਇਹਦਾ ਸਾਥ ਦਿੰਦੀ ਰਹੀ ਨਹੀਂ, ਜਾਂ ਮੈਂ ਉਹਨੂੰ
ਨਹੀਂ ਦਿੰਦੇ ਮੇਰਾ ਸਾਥ।
ਮਾਤਾ ਜੀ, ਤੁਸੀਂ ਇੱਧਰ ਇੱਕ ਤੁਹਾਨੂੰ ਗੱਲ ਦੱਸਾਂ ਤੁਹਾਡੇ ਤੋਂ ਪਹਿਲਾਂ ਉਸ ਕੁੜੀ ਨੇ ਇਹ ਗੱਲ ਕਹੀ ਆ ਕਿ ਮੇਰੀ ਜਿਹੜੀ ਮਾਤਾ ਆ ਮੇਰੇ ਨਾਲ ਪੂਰਾ ਸਟੈਂਡ ਲੈਂਦੀ ਆ, ਮੇਰੇ ਨਾਲ ਸਭ ਤੋਂ ਵੱਧ ਪਿਆਰ ਕਰਦੀ ਆ, ਮੇਰੇ ਨਾਲ ਪਿਆਰ ਕਰਦੀ।
ਮੈਂ ਕਿਸੇ ਵੀ ਪਾਸੇ ਬੈਠ ਕੇ ਨਾ ਸੱਚਾਈ ਦੱਸਣੀ।
ਉਹਨਾਂ ਨੇ ਕੋਈ ਗਲਤ ਗੱਲ ਨਹੀਂ ਕਹੀ, ਉਹਨਾਂ ਨੇ ਸਾਰਾ ਕੁਝ ਸਹੀ ਕਿਹਾ ਆ ਵੀ ਮਾਤਾ ਮੇਰੇ ਨਾਲ ਸਾਥ ਦਿੰਦੀ ਆ। ਮਾਤਾ ਵੀ ਇਸ ਗੱਲੋਂ ਦੁਖੀ ਆ। ਤੇ ਪਰਿਵਾਰ ਜਿਹਦਾ ਵੇਖੋ ਜੀ ਧੀ ਪੁੱਤ ਏਦਾਂ ਦੇ ਕੰਮ 'ਚ ਹੋਵੇ, ਉਹਨਾਂ ਮਾਵਾਂ ਧੀਆਂ ਦਾ ਕੋਈ ਜੀਣ ਨਹੀਂ ਹੁੰਦਾ।
ਇੰਨੇ ਸਾਲ।
ਵੇਖੋ, ਤੁਸੀਂ ਭਾਵੇਂ ਵੱਡੇ ਹੋ, ਤੁਸੀਂ ਸਟਰੋਂਗ ਹੋ, ਤੁਸੀਂ ਸਾਡੇ ਸਾਹਮਣੇ ਨਹੀਂ, ਅੰਦਰ ਜਾ ਕੇ ਮਨ ਨੂੰ ਦੁੱਖ ਤੇ ਲੱਗਦਾ ਹੀ ਆ ਨਾ ਵੀ ਕਿ ਹੈ ਤੇ ਤੁਹਾਡਾ ਪਰਿਵਾਰ ਹੀ ਆ, ਵੀ ਇੱਕ ਸ਼ਰਾਬ ਕਰਕੇ ਪਰਿਵਾਰ ਟੁੱਟਣ ਡਿਆ, ਉਹ ਕਿਉਂ ਟੁੱਟਣ ਡਿਆ?
ਉਹ ਕਿੱਡੀ ਕੁ ਸਗਾਤ ਆ ਉਹ ਚੀਜ਼ ਵੀ ਮੈਂ ਪੀਣੀ ਪੀਣੀ।
ਕੁਛ ਵੀ ਨਹੀਂ ਗੱਲ, ਇੰਨੀ ਕੁ ਗੱਲ ਸੀਗੀ, ਉਹ ਦੁਪਹਿਰ ਦੀ ਗੱਲ ਸੀਗੀ, ਖਾ ਪੀ ਕੇ ਲੰਮੇ ਪੈ ਗਏ ਤੇ ਫੋਨ ਤੋਂ ਹੀ ਗੱਲ ਹੋਈ ਆ ਇਹਨਾਂ ਦੀ ਤੇ ਆਪੇ
ਉਹ ਨਹੀਂ ਗੱਲ।
ਵੇਖੋ ਮੈਮ, 4 ਸਾਲ ਹੋ ਗਏ ਆ ਇਹ ਚੀਜ਼ ਨੂੰ ਹੁੰਦਿਆਂ, ਇਹ ਅੱਜ ਤੇ ਸ਼ਰਾਬ ਨਹੀਂ ਪੀਂਦੇ।
ਦੋਵਾਂ ਦੀ ਹੋਈ। ਫਿਰ ਵੇਖੋ ਇੱਕ ਮਿੰਟ, ਇਹ ਫਿਰ ਇਹਨੂੰ ਫੜਦਾ ਰਿਹਾ ਮੁੰਡਾ, ਮੁੰਡਾ ਫੜਦਾ ਰਿਹਾ, ਆ ਮੇਰੀ ਭੈਣ ਵਾ, ਉਹਨੇ ਪੀਤੀ ਦੀ ਆ ਸ਼ਰਾਬ, ਮੇਰੀ ਭੈਣ ਬਣ ਜਾ, ਮੇਰੀ ਭੈਣ। ਮੈਂ ਵੀ ਜਿੰਦਰਾ ਮਾਰਦਾ ਬਾਹਰ ਤੇ ਇੱਥੋਂ ਤੱਕ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ। ਹੋਰ ਘੜੀ ਨੂੰ ਇਹਨੇ ਫਿਰ ਸੈੱਟ ਹੋ ਜਾਣਾ, ਠੀਕ ਹੋ ਜਾਣਾ ਵਾ।
ਨਹੀਂ ਨਹੀਂ,
ਇਹ ਸਮਝਾਉਣ ਦੇ ਲੱਖ ਰੁਪਇਆ ਉੱਥੇ ਲਾਇਆ, 10,000 ਰੁਪਇਆ ਹੈ ਉੱਥੇ ਟਾਇਰ ਪਾੜ ਕੇ ਆਇਆ, ਨਾਨਕੇ ਇਹਨੂੰ ਭੇਜਿਆ ਵਾ ਇਹਦਾ ਇਲਾਜ ਕਰਾਉਣ ਨੂੰ। ਫਿਰ ਰਾਜਸਥਾਨ ਮੈਂ ਮਰਨ ਨਹੀਂ ਡਈ ਇਹਨਾਂ ਦੇ ਨਾਲ, ਮੈਂ ਪੈਸਾ ਲਾਉਣ ਡਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੈਂ ਕੰਮ ਹੀ ਕਰ ਸਕਦੀ।
ਪਾਣੀ ਦੇ ਦਿਓ ਮੰਮੀ ਨੂੰ
ਹੁਣ ਇੱਕ ਚੀਜ਼ ਵੇਖੋ
ਫਿਰ ਗੱਲ ਸੁਣੋ, ਉੱਠੇ ਉੱਠੇ ਬੰਦਾ ਨੌ ਦੀ ਜਾਵੇ, ਬੈਗ ਫੜ ਕੇ, ਬੱਚਾ ਫੜ ਕੇ ਮੇਰੇ ਪੁੱਛੋ ਦਿੰਦੇ, ਮੈਂ ਇਹਨੂੰ ਪੁੱਛਾਉਂਦੀ ਰਹੀ ਹਾਂ ਵੀ ਅਮਨ ਸਾਡਾ ਜਿੰਦਰਾ ਇਹਨੇ ਮੇਰੇ ਹੱਥੋਂ ਫੜ ਕੇ ਕੋਕ ਥੱਲੇ ਮਾਰਤਾ।
ਪਾਣੀ
ਸਾਹਮਣੇ ਆ ਦੋ ਜਨਾਨੀਆਂ ਖਲੋਤੀਆਂ ਸੀਗੀਆਂ, ਉਹਨਾਂ ਦੇ ਅਸੀਂ ਮਜਬੂਰ, ਅਸੀਂ ਕਿਹਾ ਵੀ ਨਹੀਂ, ਇਹਨੇ ਪਤਾ ਕੀ ਕਿਹਾ, ਹਟ ਜਾਓ।
ਭਾਜੀ, ਮੇਰੀ ਮੈਂਟਲੀ ਸਿਚੁਏਸ਼ਨ ਨਹੀਂ ਸਹੀ।
ਮੈਂ ਕਿਹਦੀ ਭੈਣ ਨਹੀਂ ਆ, ਮੈਂ ਕਿਸੇ ਦੀ ਭੈਣ ਨਹੀਂ ਆ। ਮੈਂ ਉਹਦੇ ਸਾਹਮਣੇ, ਮੈਂ ਜੇ ਤੁਸੀਂ ਨਾ ਹਟੇ ਮੈਂ ਥਾਣੇ ਚਲ ਜਾਣਾ।
ਉਹਨਾਂ ਦੱਸਿਆ ਵੀ ਕੰਮ ਵਾਲੀ ਵੀ ਉਹਨਾਂ ਲਾਈ ਹੈ ਝਾੜੂ।
ਮੈਂ
ਮਾਤਾ ਜੀ, ਇਹ ਗੱਲ ਨਾ ਇਹਨਾਂ ਨੇ ਦੱਸਿਆ, ਕਹਿੰਦੇ ਵੀ ਰਾਤ ਜਦੋਂ ਆਉਂਦੇ ਆ ਨਾ ਵੀਰ ਹੁਣੀ, ਉਹ ਛਿੱਤਰ ਵੀ ਮੈਂ ਖਾਂਦੀ ਉਹਨਾਂ ਕੋਲ ਤੇ ਉਹਨਾਂ ਕੋਲ ਬਾਅਦ 'ਚ ਛਿੱਤਰ ਖਾਣ ਤੋਂ ਬਾਅਦ ਰਾਤ ਨੂੰ ਰੋਟੀਆਂ ਵੀ ਲਾ ਕੇ ਦਿੰਦੀ ਆ।
ਮੈਂ ਦਿੰਦੀ।
ਛਿੱਤਰ ਨਹੀਂ ਮਾਰ ਸਕਦੇ ਮੇਰੇ ਜਨਾਨੀ।
ਨਹੀਂ ਨਹੀਂ, ਇਹਨਾਂ ਵੱਲੋਂ ਗੱਲ ਕਰਨ ਦੇ ਇਹਨਾਂ ਵੱਲੋਂ।
ਨਹੀਂ, ਤੁਸੀਂ ਤੁਹਾਡੇ ਵੱਲੋਂ ਨਹੀਂ ਕਹਿੰਦੇ ਹੋ, ਉਹਨਾਂ ਵੱਲੋਂ ਕਹਿੰਦੇ ਹੋ।
ਨਹੀਂ ਨਹੀਂ, ਛਿੱਤਰ ਨਹੀਂ ਮਾਰਦਾ,
ਮੈਂ ਇਹਨਾਂ ਵੱਲੋਂ ਨਹੀਂ ਕਿਹਾ,
ਇਹ ਗੱਲ ਗਲਤ ਆ।
ਗਲਤ ਆ ਇਹ ਨਹੀਂ ਕਹਿ
ਇਹਨਾਂ ਵੱਲੋਂ ਨਹੀਂ ਕਿਹਾ।
ਇਹ ਨਹੀਂ,
ਅਸੀਂ ਹੋਵਾਂਗੇ
ਇਹ ਬੋਲਦੇ ਮੈਨੂੰ ਪ੍ਰਵੋਕ ਕਰਦੇ ਬਹੁਤ ਜ਼ਿਆਦਾ,
ਅਮਨ, ਅਮਨ,
ਇਹ ਗੱਲ ਤੇ
ਪ੍ਰਵੋਕ ਬਹੁਤ ਕਰਦੇ ਆ।
ਉਧਰ ਗੱਲ ਸੁਣੋ, ਭਾਈ ਦੀ ਗੱਲ ਸੁਣੋ।
ਗੱਲ ਸੁਣੋ, ਆਪਾਂ ਘਰ ਵਿੱਚ ਰਹਿੰਦੇ ਆ, ਤੈਨੂੰ ਛਿੱਤਰ ਮਾਰੇਗਾ ਤੇ ਅਸੀਂ ਕਿੱਥੇ, ਮੈਂ ਕਿੱਥੇ ਮਰੀ ਆ?
ਇੱਕ ਗੱਲ ਸੁਣ, ਇਹ ਧਿਆਨ ਅਸੀਂ ਕਿੱਥੇ ਆ?
ਤੇ ਮੰਮੀ, ਤੁਹਾਡਾ ਤੇ ਗੁੱਟ ਤੋੜਿਆ ਸੀਗਾ ਰਵੀ ਭਾਜੀ ਨੇ ਸ਼ਰਾਬ ਪੀ ਕੇ।
ਮੈਂ ਗੱਟ ਗੁੱਟ ਕੋਈ ਕੋਈ ਨਹੀਂ ਤੋੜਿਆ ਮੇਰਾ।
ਮੈਂ ਤਾਂ ਮਾਨਸੀ ਗਵਾਹ ਆ, ਉਹਨੇ ਮੈਨੂੰ ਖੁਦ ਦੱਸਿਆ।
ਉਹ ਨਹੀਂ, ਉਹਨੂੰ ਸੋਟਾ ਮਾਰਨ ਲੱਗਾ ਉਹਨੂੰ ਤੇ ਵੱਜ ਮੇਰੇ ਗਿਆ, ਮੇਰੇ ਨਹੀਂ ਮਾਰਿਆ, ਮੇਰੇ ਨਹੀਂ ਮਾਰਿਆ ਉਹਨੇ, ਉਹਦੇ ਮਾਰਨ ਲੱਗਾ ਸੀ ਤੇ ਮੇਰੇ ਮੈਨੂੰ ਪਤਾ ਨਹੀਂ ਲੱਗਾ।
ਐਵੇਂ ਨਾ ਕਰੀ ਆ, ਐਵੇਂ ਨਾ ਕਰੀ। ਜਿੱਦਣ ਦੇਖ ਕੇ ਆਇਆ ਫਿਰ ਗੁੱਸਾ ਆਉਂਦਾ, ਫਿਰ ਮਾਰਦਾ ਸੀ ਨਾ ਇਹਨੂੰ ਮੈਂ।
ਹਾਂ,
ਤੇ ਮਾਰਨਾ ਚਾਹੀਦਾ, ਮਾਰਨਾ ਵੀ ਚਾਹੀਦਾ।
ਆਹੋ ਆਹੋ, ਤੈਨੂੰ ਨਹੀਂ ਕਦੀ ਮਾਰਿਆ ਉਹਨੇ?
ਮਾਰਿਆ ਸੀ ਨਾ ਫਿਰ ਤੈਨੂੰ ਨਹੀਂ
ਤੇ ਮੈਨੂੰ ਮਾਰਿਆ ਭਾਜੀ, ਤਿੰਨ ਵਾਰੀ ਮੇਰੇ ਨਾਲ ਕਮਰੇ 'ਚ ਹੱਲਾ ਹੋਇਆ।
ਚੱਲ ਕਮਰੇ ਵਿੱਚ ਹੋ ਸਕਦਾ ਮੈਂ ਬੰਦਿਆ, ਪਰ ਜੇ ਮੇਰੇ ਸਾਹਮਣੇ ਕਰੇਗਾ ਜੇ।
ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਕਮਰੇ 'ਚ ਇਹਨੇ ਮੇਰੇ ਤੇ ਹੱਥ ਚੁੱਕਿਆ ਵਾ ਇਹ ਬੰਦੇ ਨੇ।
ਅੱਛਾ,
ਛੱਡੋ, ਕੋਈ ਗੱਲ ਨਹੀਂ।
ਮੈਂ ਕਿਹਾ ਹੱਥ ਚੁੱਕਿਆ ਵਾ,
ਮੇਰੀ ਗੱਲ
ਭਾਈ, ਤੁਸੀਂ ਹੱਥ ਚੁੱਕਿਆ ਕੁੜੀ ਤੇ?
ਨਾ ਮਤਲਬ
ਚੁੱਕਿਆ ਭਾਜੀ, ਭਾਜੀ ਚੁੱਕਿਆ, ਝੂਠ ਬੋਲਦੇ।
ਨਹੀਂ
ਦਾਰੂ ਪੀਤੀ ਕੇ ਆਪਣਾ ਨਹੀਂ ਪਤਾ ਹੁੰਦਾ।
ਨਹੀਂ ਨਹੀਂ ਨਹੀਂ,
ਭਾਜੀ, ਮੈਂ ਸੋਫੇ ਤੇ ਪਈ ਆ, ਮੇਰੇ ਮੂੰਹ ਤੇ ਥੱਪੜ ਵੱਜੇ
ਆ ਫੜਿਓ ਇੱਕ ਮਿੰਟ,
ਮੇਰੀ ਗੱਲ ਸੁਣੋ ਬਾਜੀ,
ਆ,
ਇੱਕ ਮਿੰਟ।
ਇੱਧਰ ਵੇਖਿਓ ਜਰਾ ਬਾਜੀ।
ਮੂੰਹ ਤੇ ਥੱਪੜ ਵੱਜੇ ਆ। ਇਹ ਭਾਜੀ ਨੇ ਮਾਰੀਆਂ, ਮੈਂ ਨਹੀਂ ਮਾਰੀਆਂ,
ਆਉਂਦਾ
ਮੈਂ ਦੱਸਣ ਲੱਗਾ ਵਾਂ।
ਇਹਨੇ ਵੀ ਮਾਰਿਆ, ਇਹਨੇ ਵੀ
ਭਾਜੀ ਨੇ ਮਾਰੀਆਂ। ਮੈਂ ਗਿੱਚੀ 'ਚ
ਦੇਖੋ ਭਾਜੀ, ਇੱਕ ਮਿੰਟ
ਮਾਰਿਆ।
ਮਾਰੀਆਂ ਭਾਜੀ,
ਸੁਣੋ,
ਵੀਰੇ, ਆ ਮੈਂ ਫੜਾ ਦੇ ਮੈਨੂੰ,
ਮੈਂ ਗਿੱਚੀ 'ਚ ਜ਼ਰੂਰ ਮਾਰੀਆਂ
ਇੱਕ ਮਿੰਟ ਸੁਣੋ।
ਉਹਨਾਂ ਦੀ ਆਵਾਜ਼ ਘੱਟ।
ਹਨਾ।
ਤੁਹਾਡੇ ਫਾਦਰ ਸਾਹਿਬ ਕਿੰਨਾ ਚਿਰ ਹੋ ਗਿਆ?
2005।
ਉਸ ਤੋਂ ਬਾਅਦ ਜੋ ਵੱਡੇ ਭਾਜੀ ਆ, ਸਭ ਤੋਂ ਵੱਡੇ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਉਹ ਮਤਲਬ ਨਹੀਂ ਹਨਾ।
ਹਾਂਜੀ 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 ਹਾਂਜੀ,
ਉਸ ਤੋਂ ਬਾਅਦ ਇਹ ਭਾਜੀ ਨੇ, ਉਸ ਤੋਂ ਬਾਅਦ ਤੁਸੀਂ ਹੋ, ਉਹ ਤੁਹਾਡੇ ਵੱਡੇ ਪਿਓ ਦੀ ਸਮਾਨ ਆ, ਠੀਕ ਆ।
ਬਿਲਕੁਲ।
ਹੁਣ ਮੰਨ ਲਓ ਉਹਨਾਂ ਨੂੰ ਕੋਈ ਚੀਜ਼ ਚਾਹੀਦੀ ਆ, ਉਹ ਤੁਹਾਡੇ ਨਾਲ ਵਿਆਹੇ ਆ, ਉਹਨਾਂ ਨੇ ਤੁਹਾਨੂੰ ਕਹਿਣਾ ਕਿ ਉਹਨਾਂ ਨੂੰ ਕਹਿਣ?
ਤੁਹਾਡੇ ਕੋਲ ਜਿਹੜੀ ਚੀਜ਼ ਦਾ ਮਸਲਾ ਨਹੀਂ ਹੱਲ ਹੁੰਦਾ, ਫੇਰ ਪਿਓ ਨੂੰ ਮਾਂ ਨੂੰ ਕਹਿਣਾ ਫਰਜ਼ ਆ ਉਹਨਾਂ ਦਾ, ਠੀਕ ਹੈ ਨਾ? ਉਹ ਇਹ ਨਹੀਂ ਆ, ਹੁਣ ਜਨਾਨੀਆਂ ਦੀਆਂ ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉਹ ਜਾਂ ਤੇ ਆਪ ਜਾਣ ਤੇ ਜਾਂ ਸਿਰਫ ਉਹ ਘਰ ਵਾਲੇ ਤੱਕ ਕਹਿ ਸਕਦੇ ਆ, ਹਨਾ? ਉਸ ਤੋਂ ਬਾਅਦ ਉਹ ਦੂਜੇ ਭਰਾ ਨੂੰ ਜਾਂ ਤੀਜੇ ਨੂੰ ਕਿਸੇ ਨੂੰ ਗੱਲ ਨਹੀਂ ਕਰ ਸਕਦੀਆਂ। ਅਸੀਂ ਵੀ ਵਿਆਹੇ ਆ, ਸਾਡੀਆਂ ਵੀ ਭੈਣਾਂ ਨੇ, ਅਸੀਂ ਵੀ ਲਿਆਂਦੀਆਂ ਨੇ, ਹਨਾ? ਤੇ ਉਹ ਰਵੀ ਭਾਜੀ ਕੋਲ ਜਿੰਨੀ ਕੁ ਹੈਗਾ ਆ, ਜਿੰਨਾ ਕੁ ਜੋਗੇ ਹੈਗੇ ਆ, ਉਹ ਕਰਨ ਦੇ ਨੇ। ਉਹਨਾਂ ਨੇ ਤੁਹਾਨੂੰ ਕੁੱਟਿਆ ਵੀ ਇਸ ਕਰਕੇ ਵੀ ਕਿਤੇ ਤੂੰ ਸੁਧਰ ਜਾ। ਫਿਰ ਹਾਰ ਕੇ ਜਨਾਨੀ ਵੀ ਕਹਿੰਦੀ ਹੈ ਵੀ ਮੈਂ ਵੀ ਕਿੰਨਾ ਕੁ ਬਰਦਾਸ਼ਤ ਕਰਾਂ, ਹਨਾ? ਵੇਖੋ, ਇੰਨੀ ਤੁਹਾਡਾ ਵੀ ਇੰਨਾ ਕੁ ਰੁਤਬਾ ਹੋਣਾ ਚਾਹੀਦਾ, ਤੁਸੀਂ ਬੰਦੇ ਜੀ, ਤੁਹਾਡਾ ਵੀ ਇੰਨਾ ਕੁ ਰੁਤਬਾ ਹੋਣਾ ਚਾਹੀਦਾ ਵੀ ਆਪਣੇ ਨਾਲ ਨੂੰ ਵੀ ਉਹ ਉੱਥੇ ਬਹਿ ਜਾ ਤੇ ਅਗਲੀ ਕਹੇ ਵੀ ਠੀਕ ਆ। ਜਦੋਂ ਤੁਸੀਂ ਝਾਕਾ ਖੋਲਤਾ ਨਾ, ਜਦੋਂ ਤੁਸੀਂ ਉਹਦੇ ਤੇ ਹੱਥ ਚੁੱਕ ਲਿਆ, ਉਹਨੇ ਇੱਕ ਵਾਰ ਅੱਗੇ ਤੁਹਾਡੇ ਤੇ ਹੱਥ ਚੁੱਕ ਲਿਆ, ਫਿਰ ਸਮਝ ਲਓ ਵੀ ਇਹ ਗੇਮ ਪਾਰ ਹੋ ਗਈ। ਫਿਰ ਤੇ ਮਤਲਬ ਉਹ ਗੱਲ ਗਈ। ਫਿਰ ਤੁਸੀਂ ਚਾਰ ਮਾਰੋਗੇ, ਅਗਲੀ ਨੇ ਦੋ ਨਾ ਮਾਰੂਗੀ, ਤੇ ਜਨਾਨੀ ਤੁਹਾਨੂੰ ਕੁੱਟੂਗੀ ਤੇ ਕੀ ਇੱਜ਼ਤ ਰਹਿ ਜਾਂਦੀ ਪੱਲੇ? ਆਪਾਂ ਇਹ ਕਹਿੰਦੇ ਇੱਥੇ ਤੱਕ ਨੌਬਤ ਹੀ ਨਾ ਆਵੇ।
ਪਾਪਾ ਹੱਥ ਕਰੋ, ਮਿੱਟੀ ਆ ਗਈ। ਮਿੱਟੀ।
ਐਡਾ ਸੋਹਣਾ ਜਵਾਬ ਤੁਹਾਨੂੰ ਦਿੱਤਾ ਰੱਬ ਨੇ, ਲੋਕੀ ਤਰਸਦੇ ਨੇ।
ਮੇਰੀ ਗੱਲ ਸੁਣੋ, ਹਟਦਾ ਨਹੀਂ, ਸਾਰਾ ਕਾਲ ਦਾ ਫਾਇਦਾ ਮੁੰਡੇ ਦਾ।
ਹਾਂ।
ਸ਼ਾਮ ਨੂੰ ਘਰ ਆਉਂਦਾ ਤੇ 20 ਬੰਦੇ ਤੇ ਅੱਗੇ ਨੂੰ ਲਾਉਂਦੇ ਆ।
ਹਾਂ।
ਕੋਈ ਕੁਝ ਲੈ ਲੂ, ਕੁਝ ਲੈ ਲੂਗਾ, ਇਹ ਹਟਦਾ ਨਹੀਂ।
ਦੇਖੋ, ਠੇਕੇ ਦੇ ਨਾਲ ਲੈ ਕੇ ਜਾਂਦੇ ਮੁੰਡੇ ਨੂੰ।
ਫਿਰ ਦੱਸੋ। ਲੈ ਦੱਸ।
ਸਾਰੇ ਠੇਕਿਆਂ ਦੇ ਰਸਤੇ ਪੁੱਛ ਲਓ, ਬੱਚੇ ਨੂੰ ਕੋਈ ਖੜਦਾ ਨਾਲ ਠੇਕੇ ਦੇ ਵੀਰ ਜੀ?
ਹੁਣ ਭਾਜੀ, ਇੱਕ ਤੁਹਾਡੀ ਸ਼ਰਾਬ ਕਰਕੇ ਤੁਹਾਡੀ ਵਾਈਫ ਵੀ ਦੁਖੀ, ਤੁਹਾਡੀ ਮਦਰ ਵੀ ਦੁਖੀ, ਤੁਹਾਡਾ ਭਰਾ ਵੀ ਦੁਖੀ।
ਸਾਰਾ ਪਰਿਵਾਰ ਹੀ ਦੁਖੀ ਜੀ।
ਸਾਰਾ ਪਰਿਵਾਰ ਹੀ ਦੁਖੀ, ਸਿਰਫ ਇੱਕ ਸ਼ਰਾਬ ਦਾ।
ਹਾਂਜੀ।
ਦੇਖੋ, ਇੱਕ ਬੰਦਾ ਜ਼ਹਿਰ ਖਾਣ ਡਿਆ ਤੇ ਅਸੀਂ ਦੂਜੇ ਉਹਦੇ ਵੱਲ ਵੇਖ ਕੇ ਪਾਗਲ ਥੋੜੀ ਆ ਵੀ ਅਸੀਂ ਵੀ ਜ਼ਹਿਰ ਖਾਵਾਂਗੇ।
ਉਹਨਾਂ ਦੀ ਵੇਖੋ, ਉਹ ਸਾਰੀ ਦਿਹਾੜੀ ਉਹਨਾਂ ਦਾ ਟਰਾਂਸਪੋਰਟ ਦਾ ਕੰਮ ਆ।
ਉਹਨਾਂ ਦੀ
ਉਹਨਾਂ ਨੇ ਸਾਰੀ ਦਿਹਾੜੀ ਕੁੱਤੇ ਵਾਂਗੂ ਫਿਰ ਫਿਰ ਕੇ ਰੁਪਈਆ ਰੁਪਈਆ ਇਕੱਠਾ ਕਰਕੇ ਤੇ ਫੇਰ ਪਤਾ ਲੱਗਣਾ ਸ਼ਾਮ ਨੂੰ, ਹਨਾ? ਉਹ ਬੰਦਾ ਥੱਕਿਆ, ਉਹ ਰਾਤ ਨੂੰ ਦੋ ਲਾ ਲੇ, ਉਹ ਕੰਮ ਕਰਨ ਡਿਆ ਆ।
ਨਹੀਂ, ਇਹ ਵੀ ਲਾਵੇ ਰਾਤ ਨੂੰ।
ਤੁਸੀਂ ਦੇਖੋ, ਅਵਲ ਤੇ ਪਹਿਲੇ ਨੰਬਰ ਤੇ ਤਾਂ ਤੁਸੀਂ ਪੀਣੀ ਨਹੀਂ।
ਬਿਲਕੁਲ।
ਬੜਾ ਕਿਤੇ ਤੁਹਾਨੂੰ ਲੱਗਦਾ ਆ ਵੀ ਮੈਂ ਮਰ ਹੀ ਚੱਲਿਆ ਆ, ਉਦੋਂ ਤੁਸੀਂ ਘਰ ਦੱਸੋ ਵੀ ਮੇਰਾ ਮਸਲਾ ਹੱਲ ਨਹੀਂ ਜੇ ਹੋਣ ਡਿਆ, ਮੈਂ ਮਰ ਚੱਲਿਆ, ਮੈਨੂੰ ਦੱਸੋ। ਫੇਰ ਉਹਦੀ ਜਗ੍ਹਾ ਤੇ ਤੁਹਾਨੂੰ ਕੋਈ ਮੈਡੀਸਨ ਦੇ ਦੇਣ, ਕੋਈ ਹੋਰ ਚੀਜ਼ ਦੇ ਦੇਣ, ਤੁਹਾਡਾ ਜਿਹੜਾ ਤੌੜ ਵੱਜਣ ਦੀ ਉਹ ਸਹੀ ਹੋ ਜੇ। ਤੇ ਤੁਸੀਂ ਹੋਰ ਕੀ ਚਾਹੀਦਾ ਵਾ?
ਚੋਰੀ ਛਿਪੇ। ਕਈ ਵਾਰੀ ਵੀਰ ਜੀ ਅੰਦਰ ਚ ਹੁੰਦੇ ਨਾ ਜਿੱਦਾਂ ਨਹੀਂ ਪੀਂਦੇ, ਕਈ ਵਾਰੀ ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ
ਓਏ।
ਪਹਿਲਾਂ ਨਹੀਂ ਸੀ ਪੀਂਦਾ, ਹੁਣ ਹੀ ਪੀਣ ਲੱਗਾ 4-5 ਸਾਲ ਤੋਂ।
ਹਨਾ, ਇੰਨੀ ਚੀਜ਼ ਕਹੀ, ਪਰ ਆਦੀ ਤੇ ਹੋ ਗਏ ਨਾ, ਮੇਰੀ ਤੇ ਜ਼ਿੰਦਗੀ ਖਰਾਬ ਹੋ ਗਈ ਨਾ। ਮੈਂ ਤੇ ਲਾਈਫ 5 ਸਾਲਾਂ ਚ ਕੁਛ ਨਹੀਂ ਦੇਖਿਆ ਫਿਰ।
ਭਾਜੀ ਤੁਸੀਂ ਤੇ ਹੱਲੇ ਤੇ ਫਿਰ ਆ ਤੇ ਕੁਛ ਵੀ ਨਹੀਂ, ਤੁਸੀਂ ਤੇ ਸ਼ਰਾਬ ਆ, ਲੋਕ ਦੇ ਚਿੱਟੇ ਵਾਲੇ ਜਿਹੜੇ ਉਹ ਮੁੜ ਮੁੜ ਕੇ ਵਾਪਸ ਆ ਗਏ ਨੇ। ਜਿਹਨੇ ਛੱਡਣਾ ਹੋਵੇ, ਮਨ ਹੋਵੇ ਨਾ, ਤੇ ਲੋਕ ਬੜੇ ਬੜੇ ਸੁਧਰ ਕੇ ਵਾਪਸ ਆਏ ਨੇ।
ਅਜੇ ਤੇ ਵੀਰੇ ਲਾਈਫ ਹੈ, ਛੋਟੀ ਜਿਹੀ ਲਾਈਫ ਹੈ ਜੇ ਤੁਹਾਡੀ।
ਹਲੇ ਤੇ
ਕਿੰਨੀ ਕੁ ਉਮਰ ਹੈ ਤੁਹਾਡੀ ਅਜੇ? ਅਜੇ ਸ਼ੁਰੂਆਤ ਹੈ, ਅਜੇ ਤੇ ਜ਼ਿੰਦਗੀ ਬੜੀ ਲੰਬੀ ਪਈ ਆ।
ਹਾਂਜੀ ਭਾਜੀ, ਤੁਸੀਂ ਘਰ ਇਕੱਠੇ ਰਹਿੰਦੇ ਨੇ? ਇੱਕੋ ਪਰਿਵਾਰ, ਸਾਂਝਾ ਪਰਿਵਾਰ, ਤੁਸੀਂ ਵੱਡੇ ਜੇ?
ਹਾਂਜੀ, ਜੁਆਇੰਟ।
ਦੂਜਾ ਵਿੱਚ ਪੈਰਾ ਉਹ ਨਹੀਂ ਪੀਂਦੇ?
ਨਹੀਂ, ਉਹਨਾਂ ਦਾ ਐਕਸੀਡੈਂਟ ਹੋਇਆ।
ਪੀਂਦੇ ਘੱਟ।
ਉਹ ਮੈਂ ਪੈਗ ਦਾ ਲਾਇਆ ਬਸ, ਕਹਿੰਦੀ ਰੋਟੀ ਖਾਧੀ ਸੌ
ਤੁਸੀਂ ਵੀ ਛੱਡ ਦੋ, ਤੁਹਾਡੇ ਵੱਲ ਵੇਖ ਕੇ ਉਹ ਵੀ ਛੱਡ ਦੇਗਾ। ਤੁਸੀਂ ਵੱਡੇ ਜੇ, ਉਹਨੂੰ ਕਹੋ ਕਿ ਤੂੰ ਅੱਜ ਤੋਂ ਬਾਅਦ ਨਹੀਂ ਪੀਣੀ, ਮੈਂ ਵੀ ਨਹੀਂ ਪੀਂਦਾ।
ਨਾ ਆ ਚਲੋ,
ਕੋਈ ਨਹੀਂ, ਉਹ ਆਪਣਾ ਹੈ ਨਾ।
ਇੱਕ ਜਣੇ ਦੇ ਛੱਡਣ ਨਾਲ ਜਾਂ ਪਰਿਵਾਰ ਵਸਦਾ ਤੇ ਫਿਰ ਕੀ ਚਾਹੀਦਾ?
ਮੈਂ ਤਾਂ ਕਹਿੰਦੀ ਆ ਕੱਲ ਨਾ ਹੋਵੇ, ਅੱਜ ਹੀ ਆ ਜਾਵੇ ਤੇ ਆਵੇ ਤਾਂ ਸਹੀ ਕਿ
ਕਿਉਂਕਿ ਜੇ ਉਹ ਤੁਹਾਡਾ ਵੀ ਬਹਾਨਾ ਬਣਾਉਂਦਾ ਤੇ ਤੁਸੀਂ ਵੱਡੇ ਪਿਓ ਸਮਾਨ ਜੇ, ਤੁਸੀਂ ਕਹੋ ਮੈਂ ਵੀ ਛੱਡ ਦਿੰਦਾ, ਤੂੰ ਵੀ ਛੱਡ ਦੇ। ਤੁਹਾਡੇ ਨਾਲ ਲੱਗ ਕੇ ਕੰਮ ਕਰਾਵੇ, ਤੁਹਾਡਾ ਕੰਮ ਦੋਵਾਂ ਹੋਵੇ।
ਤੇ ਵੇਖੋ, ਇਹ ਅੱਗੋਂ ਰੁੱਸ ਕੇ ਤੇ ਇਹ ਗਈ ਆ ਨਾ, ਫੋਨ ਮੈਂ ਤੇ ਫੜਿਆ ਨਹੀਂ। ਤੇ ਹੁਣ ਉਹਨਾਂ ਦੀ ਕੁੜੀ ਆਈ ਸੀ, ਉਹ ਕਹਿੰਦੇ ਰਹੇ ਅਗਲੇ ਵੀ ਸਾਡੇ ਘਰ ਸਾਡਾ ਜਵਾਈ ਨਹੀਂ ਆਇਆ, ਸਾਡੇ ਘਰ ਉਹਦੀ ਸੱਸ ਨਹੀਂ ਆਈ, ਫੋਨ ਨਹੀਂ ਕਰਦੀ ਰਹੀ। ਇਹ ਜਿੰਨੀ ਵਾਰੀ ਜਾਂਦੀ ਆ, ਮੈਂ ਫਿਰ ਫੋਨ ਇਹਨੂੰ ਕਰੂੰ। ਇਹਨੇ ਇੱਕ ਦਿਨ ਪੁੱਛੋ ਵੀ ਮੈਨੂੰ ਫੋਨ ਲਾਇਆ? ਮੈਂ ਵੀ ਬੱਚੇ ਵਾਲੀ,
ਨਹੀਂ ਮੈਮ, ਮੇਰਾ ਮਨ ਆ,
ਇੱਕ ਦਿਨ
ਮੇਰਾ ਮੁੰਡਾ।
ਮੇਰਾ ਮਨ।
ਮਾਤਾ ਜੀ, ਇਹ ਜਦੋਂ ਬੱਸ ਤੇ ਆਏ ਆ ਨਾ, ਉਦੋਂ ਇਹਦੇ ਕੋਲ 10 ਰੁਪਏ ਸੀ ਕੁੜੀ ਕੋਲ।
ਉਹਦੇ ਨਾਲ ਹੈਗੇ ਸੀ, ਇਹਦੇ
ਤੇ
ਮੈਮ, ਮੇਰੇ ਕੋਲ ਨਹੀਂ ਸੀ,
ਕੋਲ ਪੈਸੇ ਹੈਗੇ
ਸੁਣੋ, ਇਹਨੇ ਬੱਚੇ ਨੇ ਬੱਸ ਸਟੈਂਡ ਉੱਤਰਦੇ ਸਾਰ ਕੋਲਡ ਡਰਿੰਕ ਮੰਗ ਲਈ, ਮੈਨੂੰ ਕੋਲਡ ਡਰਿੰਕ ਲੈ ਕੇ ਦਿਓ ਤੇ ਹੋਰ ਚਿਪਸ ਪਤਾ ਨਹੀਂ ਕੁਛ
ਪੈਸੇ ਕੱਢ ਲਏ ਮੇਰੇ। ਮੇਰੇ ਕੋਲ ਨਹੀਂ ਆ। ਮੈਂ ਤੁਹਾਨੂੰ ਕਰਾ ਦਿੰਦੀ ਆ।
ਦੱਸ ਲੋ, ਇਹ ਕੋਈ ਦੱਸ ਕੇ ਜਾਵੇ,
ਲੈ ਕੇ ਦਿਓ।
ਇੱਕ ਮਿੰਟ, ਇਹ ਤੇ ਮੈਂ ਡੱਕਿਆ, ਮੈਂ ਉਹਨੂੰ ਪੁੱਛਿਆ ਵੀ ਇਹ ਠੰਡੀ ਹੋਵੇ, ਠੰਡੀ ਹੋਵੇ ਤੇ ਰਵੇ ਇੱਥੇ, ਪਰ ਨਹੀਂ, ਇਹ ਚਲ ਗਈ।
ਹਾਂ, ਕੋਈ ਦੱਸ ਕੇ ਜਾਵੇ।
ਭਾਜੀ, ਰੋਜ਼ ਕੌਣ ਟੋਲਰੇਟ ਕਰੇ? ਇੱਕ ਦਿਨ ਤਾਂ
ਕਹਿੰਦਾ ਮੈਂ ਪਿਓ ਆਪਣੇ ਨੂੰ ਜ਼ਹਿਰ ਦੇ ਦੂੰਗਾ।
ਨਹੀਂ ਭਾਜੀ, ਮੈਂ ਨਹੀਂ ਪੀਣੀ।
ਮੈਂ ਕਿਹਾ ਸੋਨੂੰ ਸਮਝ ਜਾ,
ਮੰਮੀ ਨੇ ਬੜੇ ਪਿਆਰ ਨਾਲ ਕਿਹਾ ਕਿ ਸੋਨੂੰ ਆਪਣਾ ਬੱਚਾ ਸਾਂਭ ਲਾ। ਚਾਕੂ ਰੱਖਿਆ ਭਾਜੀ, ਚਾਕੂ।
ਆ ਆਇਆ ਵਾ, ਹੁਣ ਆਇਆ ਵਾ, ਉਹਦੇ ਵੱਲ ਨਹੀਂ ਗਿਆ।
ਹਾਂ।
ਆਇਆ ਕਿ ਨਹੀਂ?
ਉਦੋਂ ਦਾ ਨਹੀਂ ਗਿਆ।
ਸਾਡੇ ਲਾਗੇ ਫਿਰਨ ਡਿਆ ਵਾ ਉਦੋਂ ਦਾ।
ਉਹ ਤੇ ਕਿੰਨਾ ਮਾੜਾ ਅਸਰ ਪੈਣ ਡਿਆ ਵਾ।
ਭਾਜੀ, ਚਾਕੂ ਫੜਿਆ, ਪਰਸੋਂ ਦੀ ਗੱਲ ਆ। ਚਾਕੂ ਏਦਾਂ ਪਿਆ, ਇਹਨਾਂ ਨੇ ਵੇਖਿਆ, ਕਹਿੰਦਾ ਮੇਰਾ ਦਿਲ ਕਰਦਾ ਮੈਂ ਆਪਣਾ ਗਲਾ ਕੱਟ ਲਾਂ।
ਉਹਨੂੰ ਕੀ ਪਤਾ ਜ਼ਹਿਰ ਕੀ ਹੁੰਦਾ ਵਾ।
ਹਾਏ ਹਾਏ ਹਾਏ।
ਕੀ ਮੇਰੇ ਬੱਚੇ ਚਾਕੂ ਪਿਆ ਉੱਥੇ। ਭਾਜੀ, ਮੈਂ ਝੂਠ ਨਹੀਂ ਬੋਲੂੰਗੀ, ਲਾਲ ਰੰਗ ਦਾ ਚਾਕੂ ਰੱਖਿਆ, ਹੱਥੀਂ ਫੜਿਆ ਮੈਂ ਉਹਦੇ।
ਜਦੋਂ ਮੈਨੂੰ ਦੱਸਿਆ ਨਹੀਂ।
ਨਹੀਂ ਨਹੀਂ, ਘਰ
ਪਰਸੋਂ ਆ ਇੱਥੇ ਸੀ, ਨਹੀਂ ਇੱਥੇ ਆ, ਇੱਥੇ ਸੀ, ਇਹ ਲਾਗੇ ਬੈਠੇ, ਪੁੱਛੋ ਇਹਨਾਂ ਨੂੰ।
ਉਹ ਆ ਗਈ ਇਹਨਾਂ ਦੇ ਘਰ।
ਇਹ ਜਦੋਂ ਪਿੰਡ ਗਿਆ ਨਾ ਸੋਨੂੰ, ਤੇ ਇਹਨੂੰ ਪਤਾ ਨਹੀਂ ਕਿੱਥੋਂ ਨਾ ਗੁੱਸਾ ਚੜ ਗਿਆ ਨਾ ਲੈ ਕੇ, ਕਹਿੰਦਾ ਉੱਚੀ ਨਾ ਬੋਲੀਏ, ਤੇਰਾ ਕਲਾਨੌਰ ਨਹੀਂ ਹੈਗਾ, ਕਹਿੰਦਾ ਮੇਰੀ ਨਾਨੀ ਦਾ।
ਬੱਚੇ ਦਾ ਕੀ ਪ੍ਰੈਸ਼ਰ ਪੈਂਦਾ ਵਾ, ਆਪਾਂ ਤਾਂ ਟੋਲਰੇਟ ਕਰ ਲਾਂਗੇ, ਕੱਲ ਉਹ ਕਿੱਦਾਂ ਹੈਂਡਲ ਕਰੂਗਾ?
ਕਹਿੰਦਾ ਮੈਂ ਏਕਣ ਕਰੇ ਜ਼ਰੂਰ ਤੂੰ, ਮੇਰਾ ਦਿਲ ਕਰਦਾ ਤੈਨੂੰ ਮੈਂ ਜ਼ਹਿਰ ਦੇ ਦਾਂ।
ਤੁਸੀਂ ਇਹ ਵੇਖੋ ਵੀ ਥੋੜਾ ਜਿਹਾ ਸਿਆਣਾ ਹੋ ਗਿਆ ਨਾ, ਥੋੜਾ ਜਿਹਾ ਹੱਲੇ ਤੇ ਚਲੋ ਘਰੋਂ ਬਾਹਰ ਨਹੀਂ ਜਾਣ ਦਿੰਦੇ ਤੁਸੀਂ, ਜਿੱਦਾਂ ਥੋੜਾ ਜਿਹਾ ਵੱਡਾ ਹੋਇਆ, ਇਹਨੇ ਬਾਹਰ ਖੇਡ ਕੱਢ ਕੇ ਵੇਖੋ। ਜੇ ਤੁਹਾਨੂੰ ਲੱਗਦਾ ਵੀ ਮੈਂ ਸ਼ਰਾਬ ਤੋਂ ਬਗੈਰ ਰਹਿ ਸਕਦਾ ਵਾਂ, ਫਿਰ ਇਹ ਵੀ ਚੀਜ਼ ਵੇਖੋ ਵੀ ਮੈਂ ਸ਼ਰਾਬ ਤੋਂ ਬਗੈਰ ਰਹਿ ਸਕਦਾ ਕਿ ਆਪਣੇ ਪਰਿਵਾਰ ਤੋਂ ਬਗੈਰ ਰਹਿ ਸਕਦਾ।
ਹਾਂ।
ਤੇ ਤੁਹਾਨੂੰ ਪਰਿਵਾਰ ਪਿਆਰਾ ਵਾ ਕਿ ਸ਼ਰਾਬ ਪਿਆਰੀ ਆ?
ਪਰ ਸਾਰੀ ਦੁਨੀਆ ਪੀਣ ਡਈ ਆ, ਮੈਂ ਤਾਂ ਅੱਗੇ ਕਹਿੰਦੀ ਆ ਵੀ ਤੂੰ ਬਾਹਰ ਨਾ ਪੀ।
ਮਾਤਾ ਜੀ, ਤੁਸੀਂ ਹਾਂ, ਤੁਸੀਂ ਵੀ ਥੋੜਾ ਜਿਹਾ ਕੰਟਰੋਲ ਕਰਿਓ ਵੀ ਜੇ ਕਹਿੰਦਾ ਵਾ ਮੈਂ ਪੀਣ ਜਾਣਾ ਜਾਂ ਕੋਈ ਵੀ ਆ, ਭਾਵੇਂ ਤੁਹਾਨੂੰ ਕੁੱਟਣਾ ਪਵੇ, ਭਾਵੇਂ ਮਾਰਨਾ ਪਵੇ, ਭਾਵੇਂ ਪਿਆਰ ਨਾਲ ਸਮਝਾਉਣਾ ਪਵੇ, ਜਿੱਦਾਂ ਵੀ ਹੁੰਦਾ ਤੁਸੀਂ ਵੀ ਸਮਝਾਓ।
ਇਹ ਕੰਟਰੋਲ ਕਰੇ ਆਪਣੇ ਆਪ ਤੇ, ਕੰਟਰੋਲ ਕਰੇ, ਫਿਰ ਵੱਡੀ ਗੱਲ।
ਤੇ ਵੀਰ ਜੀ, ਤੁਸੀਂ ਵੇਖੋ ਤੁਹਾਡੀ ਫੈਮਿਲੀ ਆ, ਉਹ ਬੱਚਾ ਵੇਖੋ ਕਿੱਡਾ ਸੋਹਣਾ ਤੁਹਾਨੂੰ ਰੱਬ ਨੇ ਦਿੱਤਾ, ਠੀਕ ਆ, ਪਰਿਵਾਰ ਏਡਾ ਸੋਹਣਾ, ਕੁੜੀ ਏਡੀ ਚੰਗੀ ਤੁਹਾਨੂੰ ਦਿੱਤੀ। ਤੁਸੀਂ ਸ਼ਰਾਬ ਵਿੱਚ ਮੂਹਰੇ ਰੱਖਣੀ ਆ ਕਿ ਆਪਣੇ ਘਰ ਮੂਹਰੇ ਰੱਖਣਾ? ਇਹ ਚੀਜ਼ ਤੁਸੀਂ ਵੀ ਵੇਖ ਲਓ। ਤੁਸੀਂ 2-4 ਦਿਨ ਕਹਿੰਦੇ ਹੋ, ਮੈਂ ਤੁਹਾਨੂੰ ਹਫਤਾ ਕਹਿੰਦਾ, ਤੁਸੀਂ ਹਫਤਾ ਵੇਖ ਲਓ, ਹਫਤੇ ਬਾਅਦ ਰਵੀ ਭਾਈ ਤੁਸੀਂ ਸਾਨੂੰ ਕਾਲ ਕਰ ਦਿਓ ਵੀ ਮੁੰਡਾ ਬਿਲਕੁਲ ਸਹੀ ਆ, ਮੁੰਡਾ ਕੰਮ ਕਰ ਰਿਹਾ, ਅਸੀਂ ਆਪ ਛੱਡ ਕੇ ਆਵਾਂਗੇ।
ਠੀਕ ਹੈ ਜੀ, ਅਸੀਂ ਆਪ ਛੱਡ ਕੇ ਆਵਾਂਗੇ। ਬਾਕੀ ਤੁਸੀਂ ਗੱਲ ਕਰਨੀ ਕੁੜੀ ਨਾਲ, ਜਿੱਦਾਂ ਮਰਜ਼ੀ ਗੱਲ ਕਰੋ। ਨਹੀਂ ਨਹੀਂ, ਹਾਂ, ਫੋਨ ਤੇ ਗੱਲ ਕਰੋ, ਤੁਸੀਂ ਦੱਸੋ।
ਫੋਨ ਤੇ ਗੱਲ ਹੋ ਜਾਏਗੀ।
ਬਾਕੀ ਆਪਣੇ ਕੰਮ ਨੂੰ ਮੇਨ ਰੱਖੋ ਕਿ ਸਵੇਰੇ ਤਿਆਰ ਹੋ ਕੇ ਕੰਮ ਤੇ ਜਾਣਾ। ਸ਼ਰਾਬ ਕੋਈ ਬਹੁਤੀ ਉਹ ਨਹੀਂ ਹੈਗੀ ਭਾਜੀ।
ਮੈਂ ਵੀਰ ਜੀ
ਆ ਬੰਦੀ। ਹਾਂਜੀ,
ਇੱਕ ਬੰਦ ਮੈਂ ਨਹੀਂ ਪਾ ਸਕਦੀ ਵੀਰ ਜੀ, ਮੇਰਾ ਆਪਣੀ ਵੀ ਮਰਜ਼ੀ ਆ, ਮੇਰੀ ਲਾਈਫ ਆ। ਮੈਨੂੰ ਕੋਈ ਇਹ ਕਿਉਂ ਨਹੀਂ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ ਤੇ ਮੈਂ ਹਰ ਥਾਂ ਕਿੱਥੇ ਕਿਉਂ ਹੋਵਾਂ?
ਇਹ ਮੈਂ ਬੜੀ ਵਾਰੀ ਕਿਹਾ।
ਮੈਂ ਨਹੀਂ ਪਾ ਸਕਦੀ।
ਮੈਨੂੰ ਆ ਜਿਹੜੇ ਪਾਉਂਦੇ ਨੇ
ਮੈਨੂੰ ਨਹੀਂ ਪਸੰਦ।
ਇੱਕ ਗੱਲ ਸੁਣੋ ਮੇਰੀ ਵੀ ਹੁਣ, ਨੌ ਧੀ ਆ ਉੱਥੋਂ ਦੀ, ਇਹ ਪਤਲਾ ਜਿਹਾ ਪਾਛਾ ਨਹੀਂ ਵਰਗਾ ਪਜਾਮਾ,
ਕੋਈ ਛਾਨਣੀ ਵਰਗਾ ਨਹੀਂ ਪਾਉਂਦੀ।
ਉਹ ਟੀ-ਸ਼ਰਟ ਪਤਲੀ ਚੁੰਨੀ ਲੈ ਕੇ ਆਈ ਹੈ ਨਾ।
ਫਿਰ ਲਿਆ ਕੇ ਦਿਓ।
ਕੋਈ ਨੀ।
ਇਹ ਮੈਂ ਤੁਹਾਨੂੰ ਸਵੇਰੇ ਵੀ ਗੱਲ ਕੀਤੀ ਵੀ ਨਾ ਇਹਦੇ
ਤੁਹਾਨੂੰ ਮੈਂ ਨਾਈਟ ਸੂਟ ਕਿਹਾ ਸੀ ਨਾ ਉਦੋਂ, ਤੁਸੀਂ ਗਏ ਮੇਰੇ ਨਾਲ? ਸ਼ਰਾਬ ਪੀ ਕੇ ਸ਼ਾਮ ਨੂੰ ਆ ਗਏ।
ਜਾ ਕੇ ਜਾਣਾ।
ਅੱਜ ਮੈਂ ਨਹੀਂ ਜਾਣਾ ਤੇ ਫਿਰ ਜਾਂ ਤਾਂ ਸੰਸਕਾਰੀ ਲੱਭ ਲੈਂਦੇ।
ਦੇਖੋ ਮਾਤਾ ਜੀ, ਮੇਰੀ ਗੱਲ ਪਤਾ ਕੀ ਆ, ਚਲੋ ਤੁਹਾਡੀ ਵੀ ਗੱਲ ਠੀਕ ਆ, ਕਿਤੇ ਕਿਤੇ ਆਪਾਂ ਕੁੜੀ ਨੂੰ ਵੀ ਸਮਝਾਵਾਂਗੇ ਵੀ ਠੀਕ ਆ।
ਪੜ੍ਹੀ ਲਿਖੀ ਜ਼ਿਆਦਾ ਭਾਜੀ।
ਦੇਖੋ ਘਰ ਦੇ ਵਿੱਚ ਤੇ ਚਲੋ ਸਾਡੀਆਂ ਵੀ ਹੋਣ ਘਰ ਦੇ ਵਿੱਚ ਤੇ ਕੋਈ ਗੱਲ ਨਹੀਂ ਹਨਾ, ਜਿਹੜਾ ਬਾਹਰ ਅੰਦਰ ਜਾਣਾ ਹਰ ਇੱਕ ਬੰਦੇ ਨੂੰ ਪਤਾ ਵਾ ਕਿ ਮੈਂ ਬਾਹਰ ਅੰਦਰ ਚੱਲਿਆ। ਕੋਈ ਚੰਗਾ।
ਜੀ ਭਾਜੀ, ਕੈਜੂਅਲ ਅੱਜ ਕੱਲ।
ਉਹ ਅਸੀਂ ਹੁਣ ਮੰਨ ਲਓ ਅਸੀਂ ਵੀ ਹਾਂ, ਅਸੀਂ ਵੀ ਕਹਿੰਦੇ ਆਪਣੇ ਘਰਦਿਆਂ ਨੂੰ ਵੀ ਜੋ ਮਤਲਬ ਤੁਹਾਨੂੰ ਜਿਹਦੇ ਵਿੱਚ ਤੁਸੀਂ ਕੰਫਰਟੇਬਲ ਲੱਗਦੇ ਹੋ ਵੀ ਤੁਸੀਂ ਪਾਓ ਹਨਾ, ਕੋਈ ਗੱਲ ਨਹੀਂ। ਮੇਨ ਗੱਲ ਇਹ ਹੁੰਦੀ ਆ ਵੀ ਤਨ ਢੱਕਿਆ ਹੋਵੇ, ਕੋਈ ਅੰਗ ਨਾ ਦਿਖਦਾ ਹੋਵੇ ਹਨਾ। ਮੇਨ ਗੱਲ ਇਹ ਹੁੰਦਾ ਵਾ ਵੀ ਆਹ ਹੁਣ ਸਾਡੀ ਆ, ਸਾਡੀ ਆਪਣੀ ਕੋਈ ਅੰਗ ਦਿਖਦਾ ਹੋਵੇ ਤੇ ਅਸੀਂ ਨਾਲ ਜਾਂਦੇ ਹੋਈਏ ਤੇ ਸਾਨੂੰ ਸ਼ਰਮ ਆਉਂਦੀ ਆ ਤੇ ਕਿਸੇ ਨੇ ਕੀ ਕਹਿਣਾ ਹੈ ਕਿ ਨਹੀਂ? ਉਹਦੇ ਵਿੱਚ ਤੁਸੀਂ ਵੇਖੋ, ਤੁਸੀਂ ਭਾਜੀ ਨਾਲ ਜਾਓ, ਅਗਲੀ ਨੂੰ ਕਹੋ ਵੀ ਹਾਂ ਵੀ ਆਹ ਸੂਟ, ਅਗਲੀ ਕਹੇ ਵੀ ਮੈਂ ਆਹ ਲੈਣਾ, ਤੁਸੀਂ ਕਹੋ ਵੀ ਆਹ ਨਹੀਂ, ਮੈਨੂੰ ਆਹ ਜੱਚਦਾ ਹੀ, ਤੂੰ ਆਹ ਲੈ। ਤੇ ਅਗਲੀ ਤੁਹਾਨੂੰ ਕਹੇ ਵੀ ਠੀਕ ਆ, ਮੇਰੇ ਘਰ ਵਾਲੇ ਨੇ ਕਿਹਾ ਯਾਰ ਮੈਂ ਇਹ ਲੈਣਾ। ਜਦੋਂ ਘਰ ਵਾਲੇ ਨੇ ਧਿਆਨ ਹੀ ਨਹੀਂ ਦੇਣਾ, ਜਦੋਂ ਧਿਆਨ ਹੀ ਸਾਰਾ ਸ਼ਰਾਬ ਵੱਲ ਵੀ ਪਤਾ ਹੀ ਨਹੀਂ ਕੀ ਪਾਉਣ ਦੀ ਕੀ ਲਾਉਣ ਦੀ, ਤੇ ਉੱਥੇ ਕੀ ਹੋਊਗਾ ਬੰਦੇ ਦਾ?
ਗਲਤ ਹੋ ਜਾਂਦਾ।
ਇਹਦੇ ਮੀਆਂ
ਵਰਤ ਰੱਖਿਆ ਵੀਰ ਜੀ ਮੈਂ ਕਰਵਾ ਚੌਥ ਦਾ ਪਿਛਲੇ ਸਾਲ, ਸਾਰਾ ਦਿਨ ਇਹਨਾਂ ਵਾਸਤੇ। ਪਿਛਲੇ ਸਾਲ ਵਰਤ ਤੁਹਾਨੂੰ ਗੱਡੀ ਦੇ ਮੁੰਡੇ ਦੇ ਨਾਲ ਚੁੱਕ ਕੇ ਲਿਆਂਦਾ ਸ਼ਰਾਬ ਪੀ ਕੇ ਟਰਾਂਸਫਾਰਮ ਦੇ ਲਾਗੇ।
ਹਾਂ ਨਾ।
ਨਹੀਂ, ਮੈਂ ਕਹਿੰਦੀ ਆ ਨਾ।
ਨਹੀਂ, ਮੈਂ ਨਹੀਂ ਅੱਜ ਤੋਂ ਬਾਅਦ ਕਦੀ ਇਹ ਰੱਖਣਾ।
ਓਏ ਉਹ ਤੇ
ਉਹਦੀ ਨੀ ਕੋਈ ਗੱਲ ਹੁੰਦੀ।
ਸਾਡੇ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਅੰਨ ਛੋੜ ਜੋ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਵੀ ਅੰਨ ਕਰਕੇ ਤੇ ਆਪਾਂ ਭੱਜੇ ਫਿਰਦੇ ਆ।
ਮੈਂ ਕੱਲੀ ਗਈ ਨਾ।
ਅੰਨ ਛੱਡ ਛੱਡ ਕੇ। ਠੀਕ ਆ, ਜਿਹੜੇ ਰੱਖਦੇ ਉਹਨਾਂ ਨੂੰ ਮੁਬਾਰਕ ਆ।
ਮੈਂ ਜਿਹਦੇ ਕਰਕੇ ਵਰਤ ਰੱਖਿਆ, ਮੈਨੂੰ ਉਹ ਬੰਦਾ ਬਾਹਰ ਆਵਾਜ਼ ਦਿੱਤੀ, ਮੈਂ ਬਾਹਰ ਗਈ, ਕਹਿੰਦਾ ਸੋਨੂੰ ਉੱਥੇ ਸ਼ਰਾਬ ਪੀ ਕੇ ਪਿਆ, ਉਹਨੂੰ ਚੁੱਕ ਲਿਆਓ। ਮੈਂ ਕਿਹਾ ਵਰਤ ਕਾਹਦਾ ਮੇਰਾ ਵਰਤ, ਮੈਨੂੰ ਇਹ ਦੱਸੋ। ਜਿਹਦੇ ਬੰਦੇ ਕਰਕੇ ਮੈਂ ਵਰਤ ਰੱਖਿਆ, ਉਹ ਵਰਤ ਹੀ ਨਹੀਂ ਖੁੱਲਿਆ ਮੇਰਾ।
ਬਾਕੀ ਜਦੋਂ ਤੁਸੀਂ ਲੀੜੇ ਲੈਣ ਜਾਣਾ, ਇਹਨਾਂ ਦੇ ਨਾਲ ਜਾਓ, ਠੀਕ ਹੈ ਜੀ, ਇਹਨਾਂ ਕੋਲ ਲੈ ਕੇ ਦਿਓ। ਬਾਕੀ ਭੈਣ ਮੇਰੀ, ਸਿਰ ਢੱਕਣ ਨਾਲ ਕੋਈ ਇੱਜ਼ਤ ਨਹੀਂ ਘਟਦੀ। ਭਾਵੇਂ ਕੋਈ ਵੀ ਡਰੈਸ ਪਾਈ, ਦੁਪੱਟਾ ਜ਼ਰੂਰ ਹੋਣਾ ਚਾਹੀਦਾ ਨਾਲ।
ਅਸੀਂ ਤੇ ਆਪਣੇ ਨਾਲ ਤੇ ਕੋਈ ਹੋਰ ਵੀ ਹੋਵੇ ਨਾ, ਉਹਨੂੰ ਵੀ ਕਹਿੰਦੇ ਆ ਵੀ ਕੁੜੀਏ ਸਿਰ ਢੱਕ ਕੇ ਰੱਖਿਆ ਕਰ, ਚੰਗਾ ਨਹੀਂ ਲੱਗਦਾ। ਹੁਣ ਸਾਡੀਆਂ ਹੱਡੀਆਂ ਨੇ ਰਸੋਈਆਂ 'ਚ ਵੜਨਾ ਆ, ਚਵਲਾਂ ਲਾ ਕੇ ਪਹਿਲਾਂ ਸਿਰ ਢੱਕਣੇ ਆ ਤੇ ਫਿਰ ਵਿੱਚ ਅੰਦਰ ਜਾਣਾ ਰਸੋਈਆਂ 'ਚ। ਅਸੀਂ ਉੱਦਾਂ ਜਾਣ ਨਹੀਂ ਦਿੰਦੇ ਤੇ ਨਾ ਹੀ ਉਹਨਾਂ ਜਾਣਾ।
ਨਹੀਂ, ਬਿਲਕੁਲ, ਕੋਈ ਆਇਆ ਵੀ ਹੋਵੇ ਤੇ ਸਿਰ ਢੱਕ ਲੈਂਦੀਆਂ ਬੀਬੀਆਂ।
ਠੀਕ ਆ। ਆ ਤੇ ਜਿਹੜੀਆਂ ਨਾ ਚੁੰਨੀ ਨਾ ਲੈ ਕੇ ਜਾਣ ਬਾਜ਼ਾਰ ਚ।
ਨਹੀਂ, ਚੁੰਨੀ ਤੇ ਚਲੋ ਜ਼ਰੂਰ।
ਚਲੋ ਉਹ ਵੀ ਉਹ ਮਾਤਾ ਜੀ, ਉਹ ਵੀ ਆਪਾਂ ਇਹਨੂੰ ਸਮਝਾਵਾਂਗੇ ਕੁੜੀ ਨੂੰ।
ਚਲੋ ਉਹ ਵੀ ਉਹਨਾਂ ਨੂੰ ਇੱਕ ਮਿੰਟ ਵੀਰੇ, ਉਹ ਵੀ ਮੈਨੂੰ ਭੈਣ ਨੇ ਦੱਸਿਆ ਸੀ, ਕਹਿੰਦੇ ਕਿ ਹੁਣ ਵੇਖੋ ਇਹਨਾਂ ਦੀ ਫੈਮਿਲੀ ਦੇ ਵਿੱਚ ਇਹਨਾਂ ਦੀ ਜਿਹੜੀ ਵੱਡੀ ਪੋਤੀ ਆ, ਉਹ ਵੀ ਫੋਰਨ ਕੰਟਰੀ ਰਹਿੰਦੀ ਹੈ ਨਾ, ਜੀਨ ਟੌਪ ਉਹ ਵੀ ਪਾਉਂਦੀ ਆ।
ਵੀ ਇਹ ਗੱਲ ਸਹੀ ਆ। ਤੇ ਉਹ ਵੈਸਟਰਨ ਕੱਪੜੇ ਨਹੀਂ ਪਾਉਂਦੀ ਉੱਥੇ ਹੋਊਗੀ?
ਇੱਕ ਮਿੰਟ, ਇੱਕ ਮਿੰਟ ਵੀਰੇ,
ਤੁਸੀਂ ਦੱਸੋ।
ਉੱਥੇ ਕਿਹੜਾ ਸਲਵਾਰ ਕਮੀਜ਼ ਆ?
ਕੱਪੜਿਆਂ ਦੇ ਵਿੱਚ ਕੋਈ ਮੈਂ ਕਹਿੰਦੀ ਵੀ ਮਾੜੀ ਚੀਜ਼ ਨਹੀਂ ਹੁੰਦੀ ਉੱਥੇ।
ਕਰੈਕਟਰ ਬੰਦੇ ਦਾ ਸਹੀ ਹੋਣਾ ਚਾਹੀਦਾ।
ਹਾਂ, ਕਰੈਕਟਰ ਸਹੀ ਹੋਣਾ ਚਾਹੀਦਾ। ਫਿਰ ਇਹਨਾਂ ਦੀ ਜਿਹੜੀ ਬੇਟੀ ਆ, ਉਹ ਵੀ ਪਾਉਂਦੀ ਆ ਹਨਾ।
ਹਰ ਤਰ੍ਹਾਂ ਦੇ ਡਰੈਸ ਪਾਉਂਦੀ ਉਹ।
ਵੇਖੋ, ਹਾਂ, ਜੀਨ ਟੌਪ ਵਿੱਚ ਮੈਂ ਨਹੀਂ ਕਹਿੰਦੀ ਵੀ ਉਹਦੇ ਵਿੱਚ ਬੁਰਾਈ ਆ, ਕੋਈ ਬੁਰਾਈ ਨਹੀਂ ਹੁੰਦੀ। ਹਾਂ, ਇੱਕ ਗੱਲ ਜ਼ਰੂਰੀ ਆ ਵੀ ਵੇਖੋ ਸਹੁਰੇ ਸਾਡੇ ਜਿੱਦਾਂ ਦਾ ਸਾਨੂੰ ਰੱਖਣਾ ਚਾਹੁੰਦੇ ਆ, ਉਦਾਂ ਦਾ ਸਾਨੂੰ ਰਹਿਣਾ ਪੈਣਾ। ਜੇ ਵੇਖੋ ਉਹ ਪਸੰਦ ਕਰਦੇ ਸੂਟ ਤੇ ਤੁਸੀਂ ਉਹਨਾਂ ਦੀ ਰੀਝ ਵਾਸਤੇ ਸੂਟ ਪਾ ਲਓ, ਉਹ ਸ਼ਰਾਬ ਛੱਡ ਦੂ, ਤੁਸੀਂ ਸੂਟ ਪਾ ਲਓ।
ਉਹ ਕੋਈ ਇਹਦੇ ਵਿੱਚ ਮੇਰੀ ਗੱਲ ਨਹੀਂ ਸਮਝੇ,
ਸ਼ਰਾਬ ਨਾ ਜੇ ਇਹਨੂੰ ਚਾਹ ਵਾ ਵੀ ਮੈਂ ਸ਼ਰਾਬ ਛੱਡੀ,
ਭੈਣੇ ਗੱਲ ਸੁਣ, ਸੂਟ
ਕੋਈ ਐਡੀ ਗੱਲ ਨਹੀਂ ਆ।
ਸੂਟ ਪਾਵੇ।
ਹਾਂਜੀ, ਹਰੇਕ ਪੈਨਲਟੀ ਇੱਕ ਔਰਤ ਵਾਸਤੇ ਕਿਉਂ ਆ
ਵੈਸੇ ਮਹਿੰਗੇ ਬਣਦੇ ਆ।
ਉਹ ਚਲੋ ਕਿਤੇ ਵੇਖੋ ਘਰ ਵਸਾਉਣ ਵਾਸਤੇ ਨਾ, ਸੁਣੋ ਮੇਰੀ ਗੱਲ।
ਚੀਜ਼? ਮੈਂ ਜੇ ਆਪਾਂ ਮੇਰੀ ਗੱਲ ਸੁਣੋ, ਗੁਰਦੁਆਰੇ ਮੰਦਿਰ ਜਾਂਦੀ ਆ ਨਾ, ਮੈਂ ਹਮੇਸ਼ਾ ਸੂਟ 'ਚ ਹੀ ਜਾਂਦੀ ਆ ਜੀ, ਜਾਂਦੀ ਆ।
ਆ ਵਧੀਆ ਗੱਲ ਆ, ਸੂਟ ਵਧੀਆ ਗੱਲ ਆ। ਹਾਂ,
ਪਰ ਜੇ ਘਰ 'ਚ ਮੈਂ ਰਿਲੈਕਸ, ਮੈਂ ਆਪਣਾ ਵੇਖਣਾ ਹੀ ਆ।
ਪਰ ਚਲੋ ਘਰ 'ਚ ਜੋ ਮਰਜ਼ੀ ਪਾਓ, ਵੇਖੋ ਘਰ 'ਚ ਘਰ ਦੇ ਵਿੱਚ ਜੋ ਮਰਜ਼ੀ ਪਾਓ।
ਘਰ 'ਚ ਤੁਸੀਂ ਪਾਓ। ਹਾਂਜੀ, ਭੈਣੇ ਹੁਣ ਬੜੇ ਸੋਹਣੇ ਕੁੜਤਾ ਆਉਂਦੇ ਆ, ਪਲਾਜ਼ੋ ਸੂਟ ਆਉਂਦੇ ਆ, ਬਹੁਤ ਬਹੁਤ ਸੋਹਣੇ ਸੂਟ ਆਉਂਦੇ ਨੇ।
ਇਹ ਵੇਖੋ ਕੋਈ ਪਤਾ ਕੀ ਹੁੰਦਾ ਆ, ਕਈ ਵਾਰਾਂ ਮੰਨ ਲਓ ਕੋਈ ਘਰੋਂ ਬਾਹਰੋਂ ਕੋਈ ਘਰੇ ਆ ਜਾਂਦਾ, ਮੰਨ ਲਓ ਕੋਈ ਜਰਾ ਹਨਾ, ਘਰ ਆਪਾਂ ਉਦਾਂ ਹੁੰਦੇ ਆ ਤੇ ਉਹ ਥੋੜਾ ਜਿਹਾ।
ਫਿਰ ਮੇਰਾ ਕੰਪੈਰੀਜ਼ਨ ਦੂਜੇ ਦੀ ਸੁਨਿਆਰਿਆਂ ਦੀਆਂ ਨੋਹਾਂ ਨਾਲ ਕੀਤਾ ਜਾਂਦਾ ਕਿ ਉਹ ਭਾਜੀ ਵੈਸਟਰਨ ਹਰ ਤਰ੍ਹਾਂ ਦਾ ਕੱਪੜਾ ਪਾਉਂਦੀਆਂ, ਪਰ ਮੈਂ ਉਦਾਂ ਦਾ ਤਾਂ ਨਹੀਂ ਨਾ ਪਾਉਂਦੀ ਜਿੱਦਾਂ ਦੀਆਂ ਉਹ ਪਾਉਂਦੀਆਂ। ਪੁੱਛੋ ਇਹਨਾਂ ਨੂੰ, ਮੈਂ ਕਦੀ
ਛੇ ਬੜੀਆਂ ਸੁਨਿਆਰੀਆਂ, ਮੈਂ ਤੇ ਮਿੰਟ 'ਚ, ਮੇਰੇ ਕੋਲ ਇੰਨਾ ਪੈਸਾ ਹੈ ਕਿ ਮੈਂ ਮਿੰਟ 'ਚ ਸੁਨਿਆਰੀ ਲਿਆ ਸਕਦਾ।
ਹਾਂ,
ਉਹ ਪਤਾ ਗੱਲ ਕੀ ਆ, ਪੀ ਕੇ ਨਹੀਂ ਪਤਾ ਲੱਗਦਾ, ਚਲਾਉਂਦਾ ਪੁੱਤ ਪੀ ਕੇ ਉਹ ਵੀ ਬੋਲਦੀ ਆ।
ਆ ਫਿਰ ਦੂਜੀ ਵੀ
ਸ਼ੇਰ ਤਾਂ ਚੜਦੀ ਭਾਜੀ, ਕਿਹੜੀ ਔਰਤ ਬਰਦਾਸ਼ਤ ਕਰੇ?
ਨਹੀਂ, ਚਲੋ ਜਿਹੜੀ ਨਹੀਂ ਸਹਿ ਸਕਦੀ ਉਹ ਗੱਲ ਨਾ ਕਰੋ ਉਹਨਾਂ ਵੀ, ਹੈ ਨਾ।
ਚਲੋ
ਵੇਖੋ ਨੇਕ ਮਕਸਦ ਘਰ 'ਚ
ਇਹ ਤੇ ਮੀਆਂ ਬੀਬੀ ਦੀ ਗੱਲ ਹੈ ਵੀ ਤੇ ਸਵਾਦ ਨਾਲ ਗੱਲ ਹੋਈ ਜਾਂਦੀ ਆ।
ਚਲੋ ਦੋਵੇਂ ਥੋੜਾ ਥੋੜਾ। ਬਾਕੀ
ਹੋਰ ਇਹ ਨਾ ਕੋਈ ਨਹੀਂ ਆ।
ਭਾਜੀ ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਇੱਕ ਛੋਟੀ ਜੀ ਮਾਤਾ ਜੀ ਗੱਲ ਸੁਣਿਓ। ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਨਾ ਵੀ ਮੇਰੇ ਮਗਰ ਸੁਨਿਆਰੇ ਬੜੀਆਂ, ਉਹਨੂੰ ਜਾਂਦੀ ਤਾਂ ਉਹਦੇ ਪਿੱਛੇ ਵੀ ਬੰਦੇ ਬੜੇ ਅੱਜ, ਠੀਕ ਆ ਨਾ? ਉਹ ਕਿਸੇ ਪਾਸੋਂ ਲੰਗੜੀ ਲੂਲੀ ਨਹੀਂ ਹੈਗੀ, ਸਿਰਫ ਉਹ ਆਪਣੀ ਇੱਜ਼ਤ ਲੈ ਕੇ ਬੈਠੀ ਆ ਵੀ ਮੈਂ ਜਿਹਦੇ ਨਾਲ ਵਿਆਹੀ ਆ ਮੈਂ ਉਹਦੇ ਨਾਲ ਹੀ ਰਹਿਣਾ, ਭਾਵੇਂ ਮੈਨੂੰ ਕੁੱਟੇ ਭਾਵੇਂ ਮਾਰੇ ਜੋ ਮਰਜ਼ੀ ਕਰੇ, ਮੈਂ ਉਹਦੇ ਲੜ ਲੱਗੀ ਆ ਤੇ ਉਹਦੇ ਨਾਲ ਹੀ ਰਹਿਣਾ।
ਬਾਕੀ ਜੇ ਤੁਹਾਡਾ ਫਿਕਰ ਆ ਤਾਂ ਤਾਂਹੀਓ ਕਹਿੰਦੀ ਆ,
ਆਪਸ਼ਨਾਂ ਉਹਦੇ ਕੋਲ ਵੀ ਬਥੇਰੀਆਂ।
ਹਾਂਜੀ।
ਤੁਹਾਡਾ ਫਿਕਰ ਆ ਉਹਨੂੰ, ਤੁਹਾਡੇ ਲਈ ਕੋਈ ਮਨ 'ਚ ਪਿਆਰ ਆ ਤੇ ਤਾਂਹੀਓ ਕਹਿੰਦੀ ਆ ਵੀ ਮੈਂ ਇੱਥੇ ਰਹਿਣਾ।
ਹਾਂ।